ਕਰੋ, ਗ੍ਰਿਫਤਾਰ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ!
ਬੋਲੇ ਸੋ ਨਿਹਾਲ! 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 ਕੌਮੀ ਇਨਸਾਫ ਮੋਰਚਾ ਜਿੰਦਾਬਾਦ! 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 ਕੌਮੀ ਇਨਸਾਫ ਮੋਰਚਾ ਜਿੰਦਾਬਾਦ! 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 ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਜਿੰਦਾਬਾਦ! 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 ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! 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 ਕੌਮੀ ਇਨਸਾਫ ਮੋਰਚਾ ਜਿੰਦਾਬਾਦ! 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 ਬੰਦੀ ਸਿੰਘ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਬੰਦੀ ਸਿੰਘ ਰਿਹਾ ਕਰੋ! ਰਿਹਾ ਕਰੋ, ਰਿਹਾ ਕਰੋ! ਠੱਗ ਏਜੰਟ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਠੱਗ ਏਜੰਟ ਚੋਰੀ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ। ਮੇਰੇ ਨਾਲ ਬਾਈ ਕਾਲਾ ਤੇ ਸਾਡੇ ਬੇਬੇ। ਕੌਮੀ ਇਨਸਾਫ ਮੋਰਚੇ ਦੀ ਟੀਮ ਹੁਣ ਚਾਹ ਲੈ ਕੇ ਆਈ ਆ, ਨਾਲ ਪਾਣੀ ਲੈ ਕੇ ਆਈ ਸੰਗਤਾਂ ਵਾਸਤੇ। ਸੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਅੱਜ ਜਿਹੜਾ ਇੰਮੀਗ੍ਰੇਸ਼ਨ ਪੀੜਤਾਂ ਦਾ ਮੋਰਚਾ ਆ, ਜਿਹੜਾ ਅੱਜ ਅਸੀਂ ਸੀਐਮ ਹਾਊਸ ਦਾ ਘਿਰਾਓ ਕਰਨ ਵਾਸਤੇ ਜਾ ਰਹੇ ਸੀ, ਤੇ ਮੈਂ ਬਾਈ ਨੂੰ ਕਹੂੰਗਾ ਇੱਕ ਵਾਰੀ ਦਿਖਾਓ ਇੱਧਰ ਜਿਹੜਾ ਪੁਲਿਸ ਦਾ ਕਿੰਨਾ ਜ਼ੋਰ ਲੱਗਿਆ ਹੋਇਆ, ਬੈਰੀਕੇਡਿੰਗ ਕੀਤੀ ਹੋਈ ਆ, ਵਾਟਰ ਕੈਨਨ, ਇੱਧਰ ਬੱਸਾਂ ਪੈਰਾਮਿਲਟਰੀ ਤੇ ਸਾਨੂੰ ਰੋਕਣ ਵਾਸਤੇ ਚਾਰ ਚਫੇਰੇ ਜਿਹੜਾ ਪੰਜਾਬ ਪੁਲਿਸ ਦਾ ਜ਼ੋਰ ਲੱਗਿਆ ਹੋਇਆ, ਮੋਹਾਲੀ ਪੁਲਿਸ ਦਾ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡੇ ਵੀਰਾਂ ਨੂੰ, ਸਾਡੇ ਪੀੜਤਾਂ ਨੂੰ, ਸਾਡੀਆਂ ਬੱਚੀਆਂ ਨੂੰ ਇਨਸਾਫ ਦਿਵਾਓ, ਸਾਨੂੰ ਸੜਕਾਂ ਤੇ ਆਉਣ ਦੀ ਲੋੜ ਨਾ ਪਵੇ। ਅੱਜ ਅਸੀਂ ਮਜਬੂਰ ਹੋ ਕੇ, 1.5 ਸਾਲ ਹੋ ਗਿਆ ਸਾਨੂੰ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅਸੀਂ ਮਿਹਨਤ ਕਰ ਰਹੇ ਹਾਂ, ਪਰ ਸਾਨੂੰ ਰਿਜ਼ਲਟ ਆ ਜਿਹੜਾ ਬਿਲਕੁਲ ਜ਼ੀਰੋ ਮਿਲਿਆ। ਪਰ ਅੱਜ ਅਸੀਂ ਅੱਕ ਕੇ ਜਿਹੜਾ ਸੀਐਮ ਹਾਊਸ ਦਾ ਘਿਰਾਓ ਰੱਖਿਆ ਸੀ ਤੇ ਸਾਡੀ ਸੰਗਤ ਸਾਰੀ ਬੈਠੀ ਆ। ਜੇ ਸਾਨੂੰ ਇਨਸਾਫ ਦੇ ਦੇਣਗੇ ਤਾਂ ਅਸੀਂ ਚਲੇ ਜਾਵਾਂਗੇ, ਨਹੀਂ ਤਾਂ ਇੱਥੇ ਆ ਜਿਹੜੇ ਅਸੀਂ ਇਹ ਸੜਕ ਦੇ ਉੱਪਰ ਇੱਥੇ ਹੀ ਅਸੀਂ ਬੈਠਾਂਗੇ ਤੇ ਇੱਥੇ ਹੀ ਲੇਟੇ ਮਾਰਾਂਗੇ, ਚਾਹੇ ਉੱਪਰੋਂ ਮੀਂਹ ਆਵੇ ਤੇ ਚਾਹੇ ਹਨੇਰੀ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਸੋ ਇਹ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਖ ਗਿੱਲ ਮੋਗਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ। ਸੋ ਅੱਜ ਜਿਹੜਾ ਸਾਡਾ 27 ਸਤੰਬਰ ਦਾ ਸੀਐਮ ਦੀ ਰਿਹਾਇਸ਼ ਦਾ ਘਿਰਾਓ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਉਹ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਅਤੇ ਇੰਮੀਗ੍ਰੇਸ਼ਨ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ, ਉਸ ਸਮੇਂ ਦੌਰਾਨ ਸਾਡੇ ਐਸਐਸਪੀ ਸਾਹਿਬ ਮੋਹਾਲੀ, ਉਹਨਾਂ ਵੱਲੋਂ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੀਤ ਕੌੜਾ ਤੇ ਉਹਨਾਂ ਦੀ ਹਸਬੈਂਡ ਹੈ ਕੁਲਬੀਰ ਕੌੜਾ ਤੇ ਉਹਨਾਂ ਦਾ ਭਤੀਜਾ ਨਿਸ਼ਾਨ ਕੌੜਾ, ਉਹਨਾਂ ਦੀ ਬਹੁਤ ਜਲਦ ਜਿਹੜੀ ਕਾਰਵਾਈ ਹੋਵੇਗੀ, ਉਹਨਾਂ ਦੀ ਅਰੈਸਟ ਪਾਈ ਜਾਵੇਗੀ। ਅਦਰਵਾਈਜ਼ ਜੇ ਉਹ ਅਰੈਸਟ ਨਹੀਂ ਹੁੰਦੇ ਤਾਂ ਉਹਨਾਂ ਨੂੰ ਪੀਓ ਜਿਹੜਾ ਮੋਹਾਲੀ ਪੁਲਿਸ ਵੱਲੋਂ ਜਾਂ ਕੋਰਟ ਵੱਲੋਂ ਜੋ ਵੀ ਪ੍ਰੋਸੀਜਰ ਹੋਏਗਾ, ਉਹਦਾ ਵਿਸ਼ਵਾਸ ਦਿਵਾਇਆ ਗਿਆ, ਜਿਹਦੇ ਵਿੱਚ ਇੰਸਪੈਕਟਰ ਰਜੀਤ ਸਿੰਘ ਜੀ ਔਰ ਸਾਡੇ ਡੀਐਸਪੀ ਡੀ ਗੁਰਸਿਮਰਨ ਸਿੰਘ ਜੀ, ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਡੀ ਸਾਰੀ ਟੀਮ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਬਹੁਤ ਜਲਦ ਕਾਰਵਾਈ ਹੋਵੇਗੀ। ਸੋ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਬਹੁਤ ਬਹੁਤ ਧੰਨਵਾਦ ਜਿਹੜੇ ਸਾਥੀ ਸਾਡੇ ਪੀੜਤ ਪਰਿਵਾਰ ਸੀਗੇ, ਬਹੁਤ ਦੂਰੋਂ ਦੂਰੋਂ ਪਹੁੰਚੇ ਔਰ ਸਾਡੀ ਜਥੇਬੰਦੀ ਵੱਲੋਂ ਜਿੰਨੇ ਸਾਥੀ ਪਹੁੰਚੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।